ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਵੇਰ ਦੇ ਕੰਮ ਸ਼ੁਰੂ ਹੋ ਗਏ ਨੇ ਆਪਣੇ। ਬਾਥਰੂਮ 'ਚ ਤਾਂ ਪਹਿਲਾਂ ਦੀ ਪਈ ਤੀ, ਇੱਕ ਆੜੀ ਆਏ ਤੇ ਉਹਨਾਂ ਨੂੰ ਦਿੱਤਾ ਤੀ ਵੀਰੇ ਨੇ ਮੈਨੂੰ ਲੱਗਦਾ, ਉਹ ਖੇਡਾਂ ਵਾਲੇ ਮੁੰਡੇ, ਉਹਦੇ ਕਰਕੇ ਦੋ ਕੌਲੀਆਂ ਹੋ ਗਈਆਂ। ਤੇ ਤੇਲ ਜਿਹੀ ਵਾਲੀ ਹੈ ਤੇ ਮੈਂ ਸਮੋਸਾ ਨੂੰ ਲਾ ਕੇ ਡੋਲ ਦਿਓ ਭਰਾ। ਰਾਤ ਦੇ ਪਿਆਜ਼ ਸੜਦੇ ਉਹ ਤਾਂ ਵਧੀਆ।
ਇਹ ਤਾਂ ਫਿਰ ਉਹ ਲਾ ਦਾਂਗੇ ਮੈਸਾਂ ਦੇ ਉੱਤੇ।
ਮੈਸਾਂ ਤੇ ਲਾ ਦਿਓ, ਉੱਧਰ ਡੋਲ ਦੂੰਗੀ ਆ। ਤੇ ਲੋ ਜੀ, ਦੁੱਧ ਦਾ ਕੰਮ ਨਿਬੇੜਤਾ। ਦੁੱਧ ਦਾ ਕੰਮ ਨਿਬੇੜ ਕੇ ਹੁਣ ਲਾ ਦਈਏ ਦੋ ਦੋ ਪਰੌਂਠੇ ਆਲੂ ਵਾਲੇ। ਖਾ ਕੇ ਬੇਟਾ ਜਾਊਗਾ ਆਪਦਾ ਪੜ੍ਹਨ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਫਟਾਫਟ ਲਾ ਦਈਏ, ਝਾੜੂ ਪੋਚੇ ਦਾ ਨਿਬੇੜਤਾ, ਭਾਂਡੇ ਮਾਂਜ ਤੇ ਪਰੌਂਠੇ ਲਾ ਦਾਂ ਮੈਂ ਦੋ ਦੋ ਮਹਾਂ, ਫੇਰ ਇੱਕ ਅੱਧਾ ਆ ਕੇ ਵੀ ਖਾ ਲਾਂਗੇ। ਐਂ ਤਾਂ ਇੱਕ ਇੱਕ ਖਾ ਜਾਈਏ, ਖਾ ਕੇ ਫਟਾਫਟ ਚੱਲਦੇ ਹਾਂ। ਅੱਜ ਤਾਂ ਸਾਜਰੀ ਕੰਮ ਨਿਬੇੜਤਾ ਵਧੀਆ। ਵੈਸੇ ਮੈਂ ਕੱਦੀ ਦੇਖਦੀ ਸੀਗੀ ਵੀ ਕੇਨੀਆਂ ਆ ਜਾਣ, ਕੇਨੀਆਂ ਮਾਂਜ ਕੇ ਫੇਰ ਰੋਟੀ ਲਾ ਦੂੰ। ਫਿਰ ਮੈਂ ਕਿਹਾ ਚੱਲ ਇੰਨੇ ਰੋਟੀ ਲਾ ਦੇਣੀ ਆ, ਕੇਨੀਆਂ ਮਾਂਜਤੀਆਂ, ਕੰਮ ਨਿਬੇੜਤਾ। ਚਾਹ ਬਣਾ ਲਈ ਆ ਅੱਜ, ਪਰੌਂਠਿਆਂ ਦੇ ਨਾਲ ਖਾ ਲੂਗਾ ਬੇਟਾ, ਨਾਲੇ ਅਸੀਂ ਵੀ ਚਾਹ ਪੀ ਲਾਂਗੇ ਅੱਜ ਇੱਕ ਇੱਕ ਪਰੌਂਠੇ ਨਾਲ। ਲੋ ਜੀ, ਕੰਮ ਨਿਬੇੜ ਕੇ ਚੱਲਦੇ ਹਾਂ ਫਿਰ ਗੁਰਦੁਆਰਾ ਸਾਹਿਬ।
ਆਤਮਾ ਦੇ ਜਿਤਨੇ ਵੀ ਕੌਤਕ ਹੋ ਰਹੇ ਹਨ, ਨਾਮ ਧਨ ਦੀ ਬਰਕਤ ਨਾਲ ਉਹ ਸਾਰੇ ਮਨ ਵਿੱਚ ਪਿਆਰੇ ਲੱਗਦੇ ਹਨ।
ਕੋਈ ਅਗਲਾ ਦੂਆ ਕਿਸੇ ਪਿੱਛੇ ਨਹੀਂ
ਜਿਵੇਂ
ਨਾ।
ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਬੰਦਿਆਂ ਨੂੰ ਪ੍ਰਭੂ ਨੇ ਆਪਣੀ ਸਿਫਤ ਸਲਾਹ ਦੀ ਦਾਤ ਦੇ ਕੇ ਆਪਣਾ ਬਣਾ ਲਿਆ ਹੈ, ਉਹਨਾਂ ਨੂੰ ਹੀ ਜਗਤ ਵਿੱਚ ਸ਼ਾਬਾਸ਼ੀ ਮਿਲਦੀ ਹੈ। ਆਪਣ ਲੀਆ ਜੇ ਮਿਲੈ, ਜਿਹੜਾ ਸਿਮਰਨ ਕਰਨ ਲੱਗ ਪਿਆ, ਉਹਨੇ ਸਿਮਰਨ ਨਹੀਂ ਛੱਡਣਾ, ਆਪਣਾ ਬੰਦਗੀ ਉਹਨੇ ਕਰੀ ਜਾਣੀ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਹੇ ਨਾਨਕ, ਪ੍ਰਭੂ ਦੇ ਮਿਲਾਪ ਦੇ ਆਨੰਦ ਉਹੀ ਬੰਦੇ ਮਾਣਦੇ ਹਨ ਜਿਨ੍ਹਾਂ ਨੂੰ ਗੁਰੂ ਦਾ ਸਾਥ ਮਿਲ ਜਾਏ, ਜਿਹਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ਾਂ ਕਰ ਦੇਣ, ਜਿਨ੍ਹਾਂ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦਿਆਲ ਹੋ ਜਾਣ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਤੇ ਅਗਲੀ ਪੰਕਤੀ ਵਿੱਚ ਮਹਾਰਾਜ ਜੀ ਕਹਿੰਦੇ ਨੇ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗੇ, ਉਸ ਨੂੰ ਜੇਠ ਮਹੀਨਾ ਸੁਹਾਵਣਾ ਲੱਗਦਾ ਹੈ, ਉਸੇ ਨੂੰ ਪ੍ਰਭੂ ਮਾਲਕ ਮਿਲਦਾ ਹੈ, ਉਹਨੂੰ ਪਰਮਾਤਮਾ ਦੀ ਦਾਤ ਪ੍ਰਾਪਤ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਇਹ ਸਾਨੂੰ ਉਪਦੇਸ਼ ਕਰਦੇ ਨੇ। ਜੇਠ ਦੇ ਮਹੀਨੇ ਦੀ ਜੋ ਆਪ ਜੀਆਂ ਨੇ ਕਥਾ ਸਰਵਣ ਕੀਤੀ ਹੈ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਆ ਹੁਣ ਕਿੰਨੀ ਗਰਮੀ ਪੈਂਦੀ ਹੈ। ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੈ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਜੇਠ ਹਾੜ ਦਾ ਮਹੀਨਾ, ਚੰਦੂ ਦਾ ਸੁਭਾਅ ਗਰਮ ਸੀ, ਬੜਾ ਤੱਤਾ ਸੀ। ਤਵੀ ਸੀ ਜਿਹੜੀ ਉਹ ਵੀ ਗਰਮ ਸੀ, ਲੋਹ ਸੀ ਜਿਹੜੀ ਗਰਮ ਸੀ, ਅੱਗ ਬਾਲੀ ਜਾ ਰਹੀ ਸੀ ਜਿਹੜੀ ਉਹ ਵੀ ਗਰਮ ਸੀ, ਤੇ ਜਿਹੜਾ ਰੇਤਾ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਉੱਤੇ ਪਾਇਆ ਜਾ ਰਿਹਾ ਸੀ ਉਹ ਵੀ ਗਰਮ ਕਰਕੇ ਪਾਇਆ ਜਾ ਰਿਹਾ ਸੀ। ਰੇਤਾ ਵੀ ਗਰਮ ਸੀ, ਚੰਦੂ ਦਾ ਸੁਭਾਅ ਵੀ ਗਰਮ ਸੀ, ਤੱਤੀ ਤਵੀ ਵੀ ਗਰਮ ਸੀ, ਤੇ ਜੋ ਲੱਕੜਾਂ ਲੱਗੀਆਂ ਹੋਈਆਂ ਸਨ ਉਹ ਵੀ ਗਰਮ ਸਨ। ਜੇ ਠੰਡੇ ਸਨ ਉਹ ਸਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿੱਥੋਂ ਸਿੱਖ ਧਰਮ ਦੇ ਵਿੱਚ ਸ਼ਹੀਦੀਆਂ ਪੈਣੀਆਂ ਸ਼ੁਰੂ ਹੋਈਆਂ ਨੇ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ। ਤੇ ਉਹਨਾਂ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਲਾਈਆਂ ਜਾਂਦੀਆਂ ਨੇ, ਉਹਨਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਉਹਨਾਂ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਬੜਾ ਪਰਉਪਕਾਰ ਕੀਤਾ ਹੈ। ਉਸ ਵੇਲੇ ਜਦੋਂ ਮਹਾਰਾਜ ਜੀ ਤੱਤੀ ਤਵੀ ਤੇ ਬੈਠੇ ਸਨ, ਸਾਈਂ ਮੀਆਂ ਮੀਰ ਇੱਕ ਮੁਸਲਮਾਨ ਫਕੀਰ ਸੀ, ਮਹਾਰਾਜ ਨੂੰ ਬਹੁਤ ਪਿਆਰ ਕਰਦਾ ਸੀ। ਉਹਨੇ ਜਦੋਂ ਆ ਕੇ ਵੇਖਿਆ ਨਾ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਹਾਲ, ਸੱਚੇ ਪਾਤਸ਼ਾਹ ਮਹਾਰਾਜ ਜੀ ਚੌਂਕੜਾ ਲਾਈ ਬੈਠੇ ਨੇ, ਸਿਮਰਨ ਮਹਾਰਾਜ ਜੀ ਕਰ ਰਹੇ ਨੇ, ਬੰਦਗੀ ਕਰ ਰਹੇ ਨੇ। ਮਹਾਰਾਜ ਜੀ ਨੇ ਜਾਪ ਕਰ ਰਹੇ ਨੇ, ਆਪਣੇ ਆਨੰਦ ਵਿੱਚ ਬੈਠੇ ਨੇ। ਸਾਈਂ ਮੀਆਂ ਮੀਰ ਜੀ ਆ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਭਾਅ ਨੂੰ ਜਾਣਦਾ ਸੀ। ਆ ਕੇ ਜਦੋਂ ਵੇਖਿਆ ਸ਼ਾਂਤੀ ਦੇ ਪੁੰਜ, ਐਨ ਜਿਵੇਂ ਕੋਈ ਨਾ ਫੁੱਲਾਂ ਦੇ ਉੱਤੇ ਬੈਠਿਆ ਹੁੰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਏਦਾਂ ਬੈਠੇ ਨੇ, ਐਨ ਸ਼ਾਂਤ ਚਿਹਰਾ, ਮਹਾਰਾਜ ਜੀਆਂ ਦਾ ਰੂਹਾਨੀਅਤ ਚਿਹਰਾ, ਦਗਦਾ ਕਰਦਾ ਚਿਹਰਾ, ਪਰ ਮਹਾਰਾਜ ਜੀ ਨੂੰ ਕੋਈ ਸੇਕ ਦਾ ਅਸਰ ਨਹੀਂ ਹੋ ਰਿਹਾ। ਉਹਨੇ ਮਹਾਰਾਜ ਨੂੰ ਆ ਕੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਜੀ ਤੁਹਾਨੂੰ ਇੰਨੀਆਂ ਸਜ਼ਾਵਾਂ ਨੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਤੁਹਾਡੇ ਤੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ, ਮੈਂ ਇੱਟ ਨਾਲ ਇੱਟ ਖੜਕਾ ਦਿੰਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਾਈਂ ਮੀਆਂ ਮੀਰ ਜੀ, ਭਾਈ ਇਹ ਜਿਹੜੀਆਂ ਦਾਤਾਂ ਨੇ ਕਿੱਥੋਂ ਆਈਆਂ ਨੇ? ਕਹਿੰਦਾ ਮਹਾਰਾਜ ਜੀ ਆਪ ਜੀ ਦੀ ਸੰਗਤ ਕਰਕੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਕੇ, ਆਪ ਜੀ ਦੀ ਸੇਵਾ ਕਰਕੇ। ਮਹਾਰਾਜ ਜੀ ਕਹਿੰਦੇ ਫਿਰ ਜੇ ਤੂੰ ਇੰਨਾ ਕੁਝ ਕਰ ਸਕਦਾ, ਫਿਰ ਅਸੀਂ ਕੀ ਨਹੀਂ ਕਰ ਸਕਦੇ? ਜੇ ਤੇਰੇ ਵਿੱਚ ਇੰਨੀਆਂ ਤਾਕਤਾਂ ਨੇ, ਸਾਡੇ ਵਿੱਚ ਕੀ ਨਹੀਂ, ਅਸੀਂ ਕੀ ਨਹੀਂ ਕਰ ਸਕਦੇ? ਉਹ ਪਰਮਾਤਮਾ ਦਾ ਅਸੀਂ ਸ਼ੁਕਰਾਨਾ ਕਰ ਰਹੇ ਹਾਂ। ਇਤਿਹਾਸ ਬਣਨਾ ਸੀ। ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਉਹਦੀ ਮਰਜ਼ੀ ਹੈ ਜਿਵੇਂ ਉਹਨੇ ਰੱਖਣਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਜੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਣੀ ਲਿਖੀ ਹੈ, ਜੇ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਕਿਹਾ ਤੇ ਫਿਰ ਮਹਾਰਾਜ ਜੀ ਨੇ ਕਰਕੇ ਵੀ ਵਿਖਾਇਆ। ਕਹਿਣੀ, ਕਥਨੀ, ਕਰਨੀ ਦੇ ਪੂਰੇ ਸੱਚੇ ਪਾਤਸ਼ਾਹ ਮਹਾਰਾਜ ਜੀ। ਤੇ ਅੱਜ ਦੇ ਜੋ ਮਹੀਨਾ ਹੈ ਤੇ ਮਹਾਰਾਜ ਜੀ ਸਾਨੂੰ ਇਹੀ ਸਮਝਾਉਣਾ ਕਰਦੇ ਨੇ, ਭਾਈ ਜੇਠ ਦੇ ਮਹੀਨੇ ਦੇ ਵਿੱਚ ਜਿਹੜੇ ਪਰਮਾਤਮਾ ਦਾ ਭਜਨ ਕਰਦੇ ਨੇ, ਪਰਮਾਤਮਾ ਦੀ ਬੰਦਗੀ ਕਰਦੇ ਹਨ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦੇ ਬੇੜੇ ਨੇ ਜਿਹੜੇ ਪਾਰ ਹੋ ਜਾਂਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗੇ, ਉਸ ਨੂੰ ਜੇਠ ਮਹੀਨਾ ਸੁਹਾਵਣਾ ਲੱਗਦਾ ਹੈ, ਸੋਹਣਾ ਲੱਗਦਾ ਹੈ, ਉਸੇ ਨੂੰ ਪ੍ਰਭੂ ਮਾਲਕ ਮਿਲਦਾ ਹੈ। ਪਰਮਾਤਮਾ ਨੂੰ ਮਿਲਣਾ ਪੈਂਦਾ ਹੈ, ਉਹਨੂੰ ਜਾਗਰਣਾ ਕਰਨਾ ਪੈਂਦਾ ਹੈ। ਜਿਵੇਂ ਰੋਜ਼ ਪਰਮਾਤਮਾ ਦੇ ਅਸੀਂ ਧਿਆਨ ਦੇ ਵਿੱਚ ਬੈਠਾਂਗੇ, ਕਿਸੇ ਵੀ ਚੀਜ਼ ਦਾ ਜਦੋਂ ਅਸੀਂ ਸੇਵਨ ਕਰਦੇ ਹਾਂ ਉਹ ਆਪਣਾ ਅਸਰ ਵਿਖਾਉਂਦੀ ਹੈ। ਰੋਟੀ ਖਾਵਾਂਗੇ, ਭੋਜਨ ਛਕਾਂਗੇ, ਉਹਦਾ ਵੀ ਸਾਨੂੰ ਅਸਰ ਹੋਏਗਾ। ਪਾਣੀ ਪੀਵਾਂਗੇ, ਕਿਉਂਕਿ ਸਾਡਾ ਜਿਹੜਾ ਅੱਧਾ ਸਰੀਰ ਹੈ ਪਾਣੀ ਨਾਲ ਭਰਿਆ ਹੋਇਆ। ਪਾਣੀ ਪੀਵਾਂਗੇ, ਪਾਣੀ ਨੇ ਵੀ ਅਸਰ ਵਿਖਾਉਣਾ। ਜਿੱਦਾਂ ਦੀ ਚੀਜ਼ ਅਸੀਂ ਖਾਵਾਂਗੇ ਉਹਨੇ ਸਾਡੇ ਸਰੀਰ ਦੇ ਉੱਤੇ ਅਸਰ ਕਰਨਾ ਹੀ ਕਰਨਾ ਹੈ। ਜੇ ਬਾਣੀ ਪੜ੍ਹਾਂਗੇ, ਬਾਣੀ ਦਾ ਵੀ ਸਾਡੇ ਸਰੀਰ ਦੇ ਉੱਤੇ ਅਸਰ ਹੋਏਗਾ। ਜੇ ਸਿਮਰਨ ਕਰਾਂਗੇ, ਸਿਮਰਨ ਦਾ ਵੀ ਸਾਡੇ ਮਨ ਤੇ ਵੀ ਅਸਰ ਹੋਏਗਾ ਤੇ ਸਾਡੇ ਤਨ ਤੇ ਵੀ ਅਸਰ ਹੋਏਗਾ।
ਮਹਾਰਾਜ ਜੀ ਕਹਿੰਦੇ ਨੇ, ਭਾਈ ਲਾਲ ਰੰਗ ਜਿਸ ਕੋ ਲਾਗਾ, ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ, ਨੈ ਲਾਗੈ ਦਾਗਾ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਭਜਨ ਕਰਾਂਗੇ, ਬੰਦਗੀ ਕਰਾਂਗੇ, ਉਹਨੇ ਭਾਈ ਫਿਰ ਆਪਣਾ ਅਸਰ ਹੈ ਜਿਹੜਾ ਵੱਖਰਾ ਹੀ ਵਿਖਾ ਲੈਣਾ ਹੈ। ਜਿਵੇਂ ਅੱਜ ਦੇ ਹੁਕਮਨਾਮੇ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਮਹਾਰਾਜ ਜੀ ਕਹਿੰਦੇ ਭਾਈ ਪਰਮਾਤਮਾ ਕਹਿੰਦਾ ਹੈ, ਉਹ ਮਨੁੱਖਾ ਤੂੰ ਇੱਕ ਵਾਰੀ ਪਰਮਾਤਮਾ ਦਾ ਨਾਮ ਜਪ ਕੇ ਤਾਂ ਵੇਖ, ਤੇਰੀਆਂ ਸਾਰੀਆਂ ਜਿਹੜੀਆਂ ਆਸਾਂ ਨੇ ਉਹ ਪੂਰੀਆਂ ਹੋ ਜਾਣਗੀਆਂ, ਤੇਰੀਆਂ ਸਾਰੀਆਂ ਜਿਹੜੀਆਂ ਭਾਵਨਾ ਨੇ ਉਹ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੂਰੀਆਂ ਕਰ ਦੇਣੀਆਂ ਹਨ। ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਣਾ ਕਰਦੇ ਨੇ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਮਹਾਰਾਜ ਜੀ ਕਹਿੰਦੇ ਭਾਈ ਜਿਹੜੀਆਂ ਵੀ ਮਨ ਦੇ ਵਿੱਚ ਭਾਵਨਾ ਨੇ ਉਹ ਪੂਰੀਆਂ ਹੋ ਜਾਣਗੀਆਂ, ਪਰ ਉਹ ਪੂਰੀਆਂ ਕਿਵੇਂ ਹੋਣਗੀਆਂ? ਵਾਹਿਗੁਰੂ ਜੀ ਦਾ ਗੁਰਮੰਤਰ ਜਪ ਕੇ, ਵਾਹਿਗੁਰੂ ਜੀ ਦਾ ਮੂਲ ਮੰਤਰ ਦਾ ਜਾਪ ਕਰਕੇ। ਸੋ ਅੱਜ ਦੇ ਜੋ ਮਹੀਨੇ ਦੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ ਹੈ, ਸਮਾਂ ਸਮਾਪਤ ਹੈ। ਆਪ ਸਭ ਸੰਗਤਾਂ ਵਡਭਾਗੇ ਹੋ ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਆਪ ਜੀ ਹਾਜ਼ਰੀਆਂ ਭਰਨ ਵਾਸਤੇ ਪਹੁੰਚੇ ਹੋ। ਹੁਣ ਆਪਾਂ ਭਾਈ ਸਮਾਪਤੀ ਕਰੀਏ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਭ ਦੂਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜੇ ਦੇਹਿ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਥ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ, ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਤੇ ਲਓ ਜੀ ਵਾਹਿਗੁਰੂ ਜੀ, ਭੋਗ ਪੈ
ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ।
ਨਾਨਕ ਨਾਮ ਧਿਆਇਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲੇਹਿਆ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲੇਹਿਆ। ਆਪਣਾ ਹੋਇਓ ਗੁਰ ਮਿਹਰਬਾਨਾ, ਆਨੰਦ ਸੂਖ ਕਲਿਆਣ ਮੰਗਲ ਸਿਉ ਘਰ ਆਏ ਕਰ ਇਸ਼ਨਾਨਾ। ਰਹਾਉ। ਸਾਚੇ ਗੁਰ ਵਡਿਆਈ, ਤਾ ਕੀ ਕੀਮਤ ਕਹਿਣ ਨਾ ਜਾਈ। ਸਿਰ ਸਾਹਾ ਪਾਤਸ਼ਾਹਾ, ਗੁਰ ਭੇਟਤ ਮਨ ਉਮਾਹਾ। ਸਗਲ ਪ੍ਰਾਸ਼ਤ ਲਾਥੇ, ਮਿਲ ਸਾਧ ਸੰਗਤ ਕੈ ਸਾਥੇ। ਗੁਣ ਨਿਧਾਨ ਹਰ ਨਾਮਾ, ਜਪ ਪੂਰਨ ਹੋਏ ਕਾਮਾ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਨਾਨਕ ਪ੍ਰਭ ਮੇਰੇ ਸਾਥੇ, ਜਨਮ ਮਰਨ ਭੈ ਲਾਥੇ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਨਾਨਕ ਪ੍ਰਭ ਮੇਰੇ ਸਾਥੇ, ਜਨਮ ਮਰਨ ਭੈ ਲਾਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਆ ਰਹੇ ਸੀਗੇ, ਇਹ ਫਰੈਂਡ ਪੁੱਛਦੀ ਸੀਗੀ ਗਾਂਧੀ ਕੌਣ ਹੈ, ਫੋਟੋ ਭੇਜੂਗੀ ਉਹਨੂੰ। ਮਾਣੋ, ਤੂੰ ਆ ਗਈ ਅੱਜ, ਇੰਨੇ ਦਿਨਾਂ ਬਾਅਦ ਆ ਗਈ। ਚੱਲ ਪਾਵਾਂ ਦੁੱਧ। ਡਰ ਲੱਗਦਾ ਤੈਨੂੰ? ਦੂਈ ਮਾਣੋ ਨਹੀਂ ਡਰਦੀ ਜਮਾਂ ਹੀ, ਤੂੰ ਤਾਂ ਬਾਹਲੀ ਡਰਦੀ ਆ।
ਪੀ ਲਾ, ਪੀ ਲਾ, ਕੁਛ ਨਹੀਂ ਕਹਿੰਦੀ, ਪੀ ਲਾ, ਪੀ ਲਾ। ਮਾਣੋ ਨੂੰ ਦੁੱਧ ਪਾਤਾ ਏ। ਹੁਣ ਇੱਧਰ ਤੇਲ ਗਰਮ ਕਰ ਲਿਆ ਤੇ ਜੀਰਾ ਪਾ ਲਿਆ ਇਹਦੇ ਵਿੱਚ। ਹੁਣ ਮੈਂ ਬਣਾਉਣੀ ਆ ਸਬਜ਼ੀ। ਚਾਹ ਬਣਾ ਲਈ ਸੀਗੀ, ਪੀ ਲਈ ਸੀਗੀ ਪਹਿਲਾਂ ਮੈਂ, ਇਹਨਾਂ ਨੂੰ ਪੀ ਕੇ ਚਲੇ ਗਏ ਤੇ ਹੁਣ ਮੈਂ ਦੁਬਾਰੇ 3, 3:30 ਵਜੇ ਦੁਬਾਰੇ ਚਾਹ ਬਣਾ ਲਈ ਆ। ਬੇਟਾ ਆਊਗਾ ਨਾਲੇ ਤਾਂ ਤੇ ਨਾਲੇ ਚਾਹ ਪਾਣੀ ਪੀਊਗਾ ਤੇ ਨਾਲੇ ਇਹ ਆ ਜਾਣਗੇ। ਹੁਣ ਇਹ ਆਪਦੇ ਕੰਮ ਗਏ ਸੀਗੇ ਤੇ ਹੁਣ ਸਬਜ਼ੀ ਬਣਾਉਣੀ ਆ, ਨਾਲੇ ਚਾਹ ਪੁਣਦੀ ਸੀਗੀ, ਮਸਾਲਾ ਧਰਤਾ ਮੈਂ ਤੇ ਹੁਣ ਰੋਟੀ ਖਾਂਦੀ ਸੀਗੀ। ਸਵੇਰੇ ਵਾਲੀ ਇੱਕ ਆਲੂ ਵਾਲੀ ਪਈ ਸੀਗੀ, ਚਟਣੀ ਪਾ ਕੇ ਤੇ ਚਾਹ ਨਾਲ ਇੱਕ ਖਾ ਲੈਂਦੇ ਹਾਂ ਤੇ ਚਾਹ ਪੁਣਦੀ ਸੀਗੀ ਮੈਂ। ਤੇ ਹੁਣ ਇਹ ਬੇਟਾ ਆ ਗਿਆ ਸੀਗਾ, ਬੇਟੇ ਨੂੰ ਦਿੰਦੀ ਸੀਗੀ ਪਾਣੀ ਤਾਂ ਦੇ ਤਾ, ਹੁਣ ਦੁਬਾਰੇ ਹੋਰ ਪਾਣੀ ਪੀਣ ਆਇਆ। ਮੈਂ ਕਿਹਾ ਇੰਨੇ ਮਸਾਲਾ ਭੁੱਜਦਾ ਇੰਨੇ, ਨਾਲੇ ਰੋਟੀ ਦੇ ਦੇਣੀ ਆ ਬੇਟੇ ਨੂੰ, ਰੋਟੀ ਖਾਊਗਾ ਤੇ ਚਾਹ ਪੀ ਲੂਗਾ, ਫਿਰ ਸਬਜ਼ੀ ਬਣ ਜੂਗੀ ਸ਼ਾਮ ਤੱਕ। ਹੁਣ ਮੈਂ ਰਸੋਈ 'ਚ ਖੜ੍ਹੀ ਸੀ, ਨਾਲ ਦੀ ਨਾਲ ਕੰਮ ਨਿਬੇੜਤਾ ਸਾਜਰੇ ਹੀ। ਸਬਜ਼ੀ ਦਾ ਆਲੂ ਪਾ ਤੇ ਮਸਾਲਾ ਭੁੰਨ ਗਿਆ, ਆਲੂ ਆਹ ਗਠੇ ਆਲੂ ਤੇ ਭੁੱਜ ਗਏ ਨੇ, ਜੀਰਾ ਪਾਤਾ, ਹੁਣ ਨੂਣ ਤੇ ਹਲਦੀ ਪਾਉਂਗੀ ਬਾਅਦ 'ਚ। ਤੇ ਹੁਣ ਪੇਠਾ ਪਾਤਾ ਸੀਗਾ, ਉਹ ਵੀ ਰਿੱਝ ਗਿਆ, ਵਧੀਆ ਮਿਕਸ ਕਰਤਾ ਏ। ਹੁਣ ਨੂਣ ਤੇ ਹਲਦੀ ਤੇ ਮਿਰਚ ਵੀ ਪਾਊਂ, ਅੱਜ ਹਰੀਆਂ ਮਿਰਚਾਂ ਹੈਗੀਆਂ ਨਹੀਂ ਸੀਗੀਆਂ ਤੇ ਲਾਲ ਪਾਈਆਂ ਨੇ ਫਿਰ ਥੋੜ੍ਹੀਆਂ ਜਿਹੀਆਂ। ਤੇ ਇਹਨਾਂ ਨੂੰ ਮਿਕਸ ਕਰ ਦੇਣੀ ਆ, ਮਿਕਸ ਕਰਕੇ ਰਲਾ ਦਾਂ, ਰਲ ਜੂ, ਰਲ ਕੇ ਫਿਰ ਸ਼ਾਮ ਨੂੰ ਜਦੇ ਨਾਲੇ ਗਰਮ ਕਰ ਲਾਂਗੇ, ਨਾਲੇ ਰੋਟੀ ਲਾ ਦਾਂਗੇ। ਹੁਣ ਬੰਦ ਕਰ ਦੇਣੀ ਆ, ਭਾਂਡੇ ਢੀਂਡੇ ਮਾਂਜ ਤੇ ਫਰੀ ਆ ਹੁਣ ਆਪਾਂ। ਤੇ ਇੱਧਰ ਹੁਣ ਦੁੱਧ ਗਰਮ ਧਰ ਦੇਣੀ ਆ ਮੈਂ ਚਾਹ ਵਾਲਾ ਮਾਂਜ ਕੇ, ਹੁਣ ਦਹੀਂ ਜਮਾ ਦਾਂਗੇ, ਹੁਣ ਸ਼ਾਮ ਨੂੰ ਖਾ ਲਾਂਗੇ ਕੁਛ ਤਾਂ ਦਹੀਂ, ਬਾਕੀ ਦਾ ਸਵੇਰੇ। ਤੇ ਸਬਜ਼ੀ ਆਪਣੀ ਬਣ ਗਈ ਆ, ਨੂਣ ਮਿਰਚ ਰਲਾ ਤਾ, ਮਿਕਸ ਕਰਤਾ ਤੇ ਇਹਨੂੰ ਢੱਕ ਦਿੰਦੇ ਆ। ਜੇ ਤਾਂ ਰਿੱਝ ਗਈ ਆ ਵੈਸੇ, ਫਿਰ ਜਦ ਗਰਮ ਕਰੂੰਗੀ ਸ਼ਾਮ ਨੂੰ ਰੋਟੀ ਲਾਊਂ, ਦੁਬਾਰੇ ਫੇਰ ਰਿੰਨ ਲੂਗੀ। ਇਹ ਮੈਂ ਦੁੱਧ ਪਾਤਾ ਸੀਗਾ, ਠੰਡਾ ਹੋ ਗਿਆ, ਹੁਣ ਇਹਦੇ 'ਚ ਪਾ ਦੇਣੀ ਆ ਲੱਸੀ ਪਈ ਸੀਗੀ ਥੋੜ੍ਹੀ ਜਿਹੀ, ਰਲਾ ਕੇ ਮਿਕਸ ਕਰ ਦਿੰਦੇ ਹਾਂ, ਨਾਲੇ ਤਾਂ ਗੜਵੀ ਵਿਹਲੀ ਹੋ ਜੂ ਤੇ ਨਾਲੇ ਜਦ ਤੱਕ ਦਹੀਂ ਜੰਮ ਜੂਗਾ ਸ਼ਾਮ ਤੱਕ ਖਾ ਲਾਂਗੇ। ਹਲੇ ਤਾਂ 3 ਵਜੇ ਨੇ, 3-4 ਘੰਟੇ 'ਚ। ਹੁਣ ਤਾਂ ਗਰਮੀ ਬਹੁਤ ਆ, ਨਾਲੇ ਜਦ ਨੂੰ ਜੰਮ ਜੂ। ਲਓ ਜੀ, ਦਹੀਂ ਵੀ ਜਮਾ ਤਾ, ਹੁਣ ਰੋਟੀ ਲਾਹਾਂਗੇ, ਫੇਰ ਮਿਲਾਂਗੇ ਆਪਾਂ ਤੁਹਾਨੂੰ।